ਆਓ ਜਵਾਨੋ, ਕਿੱਥੋਂ ਆ ਰਹੇ ਹੋ?
ਅਸੀਂ ਧਰਮਕੋਟੋਂ ਆ ਰਹੇ ਹਾਂ ਜੀ।
ਅੱਛਾ, ਕਿੱਥੇ ਚੱਲੇ ਹੋ?
ਅਸੀਂ ਫਤਿਹਗੜ੍ਹ ਚੱਲੇ ਹਾਂ ਜੀ।
ਮੇਲੇ ਤੇ ਚੱਲੇ ਆ ਜੀ।
ਨਿੱਕੇ ਸਾਹਿਬਜ਼ਾਦੇ ਦੇ ਮੇਲੇ ਤੇ ਚੱਲੇ ਆ ਜੀ।
ਮੇਲੇ ਤੇ ਚੱਲੇ ਆ। ਕਾਕਾ, ਪਹਿਲੀ ਗੱਲ ਤੇ ਇਹ ਆ, ਫਤਿਹਗੜ੍ਹ ਨਹੀਂ, ਸ੍ਰੀ ਫਤਿਹਗੜ੍ਹ ਸਾਹਿਬ ਹੁੰਦਾ। ਤੁਹਾਨੂੰ ਉਸ ਜਗ੍ਹਾ ਦਾ ਇਤਿਹਾਸ ਪਤਾ ਕੀ ਹੈ?
ਨਹੀਂ ਸਰ।
ਕਾਕਾ, ਮੇਲਾ ਨਹੀਂਗਾ, ਨਿੱਕੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ, ਸ਼ਹੀਦੀ ਜੋੜ ਮੇਲਾ ਹੈ, ਸ਼ੋਕ ਸਭਾ। ਇਸ ਤਰ੍ਹਾਂ ਹੁੱਲੜਬਾਜ਼ੀ ਕਰਦੇ ਚੰਗੇ ਲੱਗਦੇ ਤੁਸੀਂ? ਤੇ ਆ ਸਿਰ ਕਿਉਂ ਨੰਗਾ ਤੇਰਾ?
ਉਹੀ ਬੰਨ੍ਹਣਾ ਹੀ ਹੈ ਜੀ।
ਆ ਟੋਪੀ?
ਸੌਰੀ ਸਰ, ਗਲਤੀ ਹੋ ਗਈ।
ਤੁਹਾਨੂੰ ਪਤਾ ਇਹਨਾਂ ਦਿਨਾਂ 'ਚ ਨਿੱਕੇ ਸਾਹਿਬਜ਼ਾਦੇ ਨੀਹਾਂ ਚਿਣ ਕੇ ਸ਼ਹੀਦ ਕਰ ਦਿੱਤੇ ਸੀਗੇ, ਤੇ ਤੁਸੀਂ ਕਿਹੜੀ ਗੱਲ ਦੀ ਖੁਸ਼ੀ ਮਨਾਉਂਦੇ ਫਿਰਦੇ ਹੋ, ਹੈਂ? ਚਲੋ, ਹੁੱਲੜਬਾਜ਼ੀ ਨਹੀਂ ਕਰਨੀ। ਚਲੋ ਤੁਸੀਂ ਵੀ। ਗੁਰੂ ਘਰ ਸ਼ਰਧਾ ਜਾਣਾ, ਠੀਕ ਹੈ ਨਾ? ਚਲੋ, ਸ਼ਾਬਾਸ਼, ਸ਼ਾਬਾਸ਼, ਚਲੋ, ਚਲੋ।
ਠੀਕ ਆ ਸਰ ਜੀ।
ਚਲੋ, ਚਲੋ, ਸਿਆਣੇ ਬਣੀ ਜਾਂਦਾ। ਗੱਡੀ ਬੈਕ ਲਾਇਓ, ਬੈਕ।
ਮੈਂ ਇੱਕ ਕੱਟ ਕਰਕੇ ਦੂਜੀ ਪਾਉਂਦੀ ਪਈ ਆ ਜੀ ਹੁਣ। ਹਾਂਜੀ, ਹਾਂਜੀ।
ਜਲਦੀ ਜਲਦੀ ਭਾਜੀ, ਆਪਾਂ ਉਹ ਸੱਚੀ ਰੋਕ ਲੈਣਾ ਮੋਟਰਸਾਈਕਲ, ਓਰੀਜਨਲ ਕੰਟੈਂਟ ਬਣ ਜਾਣਾ। ਆਹ ਰੋਕ ਲਓ। ਨਹੀਂ, ਨਹੀਂ, ਇਹ ਨਹੀਂ, ਉਹ ਪਿੱਛੇ ਆਉਂਦਾ ਪਿਆ, ਜਲਦੀ ਆ ਜਾਓ। ਬਹੁਤ ਤੁਰੇ ਜਾਂਦੇ ਆ। ਆਜੋ, ਆਜੋ ਭਾਜੀ, ਸੱਚੀ ਰੋਕ ਲੈਣਾ। ਆਜੋ ਭਾਜੀ।
ਗੱਡੀ ਰੋਕਣੀ ਆ, ਗੱਡੀ।
ਰੁਮਾਲ ਵੀ ਬੰਨ੍ਹਿਆ ਹੋਇਆ ਇਹਦੇ। ਅੱਛਾ। ਰੁਮਾਲ ਵੀ ਬੰਨ੍ਹਿਆ ਹੋਇਆ ਭਾਜੀ। ਚੁੱਪ। ਗੱਡੀ ਤਾਂ ਦਿਖਦੀ ਨਹੀਂ ਲੋਕਾਂ ਨੇ ਕਹਿਣਾ ਫੁੱਦੂ ਖਿੱਚੀ ਜਾਂਦਾ।
ਕੋਈ ਨਾ, ਰੋਕ ਲਓ ਦੁਬਾਰਾ।
ਉਹ ਨਹੀਂ,
ਭਾਜੀ ਨੇ 300 ਬਾਹਰ ਖਾਧੀ। ਇਹ ਉਹ ਬਣਾਉਣੀ ਹੈ ਰੋਕ ਕੇ ਭਾਜੀ, ਆਪਣੇ ਨਾਲ ਰੂਲ ਦੇ ਲਾਉਣੀ ਦੀ ਗੱਲ ਕਰੋ।
ਬਣ ਗਈ ਆ।
ਓਕੇ ਕਰ ਦੋ ਭਾਈ ਨੇ।
ਸਿੱਧੀ ਕਰ ਲਓ ਗੱਡੀ, ਸਿੱਧੀ ਲੈ ਆਓ ਅੱਗੇ, ਅੱਗੇ ਲੈ ਆਓ ਅੱਗੇ।
ਉਹ ਨਹੀਂ, ਨਹੀਂ, ਇਹ ਵਿੱਚ ਲਾਣੀ ਆ।
ਲੱਗੀ? ਹਾਏ।
ਚੱਲੀ ਜਾਂਦੇ, ਚੱਲੀ ਜਾਂਦੇ।
ਜਾਂਦੇ। ਇੱਥੇ ਰੋਕ।
ਇੱਕ ਨਾ ਉਰੇ ਆਓ। ਉੱਥੋਂ ਗੱਡੀ ਚਲੇ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਇੱਧਰ ਲੈ ਆ। ਨਵੀਂ, ਆਪਣਾ ਸ਼ਾਟ ਸਟਾਰਟ, ਸਟਾਰਟਿੰਗ ਸ਼ਾਟ ਆਪਣਾ ਵਾਲਾ।